ਮਜੀਠੀਆ ਨੂੰ ਹਾਈ ਕੋਰਟ ਤੋਂ ਜ਼ੋਰਦਾਰ ਝਟਕਾ ਲੱਗਿਆ ਹੈ। ਹਾਈ ਕੋਰਟ ਤੋਂ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ ਹੈ। ਹਾਈ ਕੋਰਟ ਦੇ ਵੱਲੋਂ ਮਜੀਠੀਆ ਦੇ ਵਕੀਲ ਨੂੰ ਫਟਕਾਰ ਲਗਾਈ ਗਈ। ਗਲਤ ਅਰਜ਼ੀ ਲਗਾਉਣ ਕਰਕੇ ਮਜੀਠੀਆ ਦੇ ਵਕੀਲ ਨੇ ਹੁਣ ਮਾਫੀ ਮੰਗੀ ਹੈ। ਮਜੀਠੀਆ ਦੇ ਵਕੀਲ ਨੇ ਅਰਜ਼ੀ ਨੂੰ ਵਾਪਸ ਵੀ ਲੈ ਲਿਆ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅੱਠ ਜੁਲਾਈ ਨੂੰ ਅਗਲੀ ਸੁਣਵਾਈ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਮਜੀਠੀਆ ਜਿਹੜੇ ਨੇ ਉਹ ਵਿਜੀਲੈਂਸ ਦੇ ਗਿਰਫਤ ਦੇ ਵਿੱਚ ਨੇ ਤੇ ਅੱਜ ਦੁਬਾਰਾ ਜਿਹੜੀ ਅਰਜ਼ੀ ਲਗਾਈ ਗਈ ਸੀਗੀ ਵਕੀਲ ਦੇ ਵੱਲੋਂ। ਹਾਈ ਕੋਰਟ ਨੇ ਹੁਣ ਵਕੀਲ ਨੂੰ ਫਟਕਾਰ ਲਗਾਈ ਹੈ। ਗਲਤ ਅਰਜ਼ੀ ਜਿਹੜੀ ਹੈ ਵਕੀਲ ਦੇ ਵੱਲੋਂ ਲਗਾਈ ਗਈ ਤੇ ਹਾਈ ਕੋਰਟ ਤੋਂ ਮਾਫੀ ਮੰਗਦੇ ਹੋਏ ਨਜ਼ਰ ਆਏ ਨੇ ਮਜੀਠੀਆ ਦੇ ਵਕੀਲ ਤੇ ਹੁਣ ਅਗਲੀ ਸੁਣਵਾਈ ਜਿਹੜੀ ਹੈ ਉਹ ਅੱਠ ਜੁਲਾਈ ਨੂੰ ਹੋਣੀ ਹੈ। ਤਾਂ ਮਜੀਠੀਆ ਨੂੰ ਹਾਈ ਕੋਰਟ ਤੋਂ ਇਹ ਜ਼ੋਰਦਾਰ ਝਟਕਾ ਲੱਗਦਾ ਹੋਇਆ ਨਜ਼ਰ ਆਇਆ। ਹਾਈ ਕੋਰਟ ਤੋਂ ਮਜੀਠੀਆ ਨੂੰ ਫਿਲਹਾਲ ਕੋਈ ਰਾਹਤ ਨਹੀਂ ਮਿਲੀ ਹੈ। ਅੱਗੇ ਪੁੱਛਗਿੱਛ ਦੇ ਲਈ ਉਹਨਾਂ ਦੀ ਰਿਮਾਂਡ ਜਿਹੜੀ ਹੈ ਉਹ ਵਧਾ ਦਿੱਤੀ ਗਈ ਸੀਗੀ। ਚਾਰ ਦਿਨਾਂ ਦਾ ਹੋਰ ਰਿਮਾਂਡ ਵਧਾਇਆ ਗਿਆ ਸੀਗਾ। ਅੱਜ ਜਿਹੜੀ ਹੈ ਅਰਜ਼ੀ ਲਗਾਈ ਗਈ ਵਕੀਲ ਦੇ ਵੱਲੋਂ, ਪਰ ਵਕੀਲ ਨੂੰ ਵੀ ਫਟਕਾਰ ਲਗਾਈ ਗਈ ਹੈ ਹਾਈ ਕੋਰਟ ਦੇ ਵੱਲੋਂ। ਉਸਨੇ ਗਲਤ ਅਰਜ਼ੀ ਲਗਾਈ ਸੀਗੀ, ਜਿਸ ਕਰਕੇ ਹੁਣ ਵਕੀਲ ਨੂੰ ਵੀ ਹਾਈ ਕੋਰਟ ਦੇ ਕੋਲੋਂ ਜਿਹੜੀ ਮਾਫੀ ਮੰਗਣੀ ਪਈ ਹੈ ਤੇ ਮਜੀਠੀਆ ਨੂੰ ਕੋਈ ਵੀ ਜਿਹੜੀ ਹੈ ਰਾਹਤ ਮਿਲਦੀ ਹੋਈ ਇੱਥੇ ਨਜ਼ਰ ਨਹੀਂ ਆ ਰਹੀ। ਵਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਮਜੀਠੀਆ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਮਾਨਹਾਨੀ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਸੀਐਮ ਦੇ ਪੀਏ ਤੇ ਭ੍ਰਿਸ਼ਟਾਚਾਰ ਦੇ ਝੂਠੇ ਦੋਸ਼ ਲਗਾਉਣ ਦੇ ਲਈ ਨੋਟਿਸ ਜਾਰੀ ਕੀਤਾ ਗਿਆ ਹੈ। ਪੀਐਮ ਨੇ ਮਾਨਹਾਨੀ ਦਾ ਕੇਸ ਦਰਜ ਕਰ ਦਿੱਤਾ ਹੈ ਮਜੀਠੀਆ ਦੇ ਖਿਲਾਫ ਤੇ ਹੁਣ ਇੱਕ ਹੋਰ ਮੁਸ਼ਕਿਲ ਵੱਧਦੀ ਹੋਈ ਮਜੀਠੀਆ ਨੂੰ ਲੈ ਕੇ। ਮਜੀਠੀਆ ਜਿਹੜੇ ਮੁਸ਼ਕਿਲਾਂ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਮਜੀਠੀਆ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਮਾਨਹਾਨੀ ਦਾ ਇਹ ਪੂਰਾ ਮਾਮਲਾ ਹੈ। ਮਾਨਹਾਨੀ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਨੂੰ ਨੋਟਿਸ ਜਾਰੀ ਕੀਤਾ ਗਿਆ। ਸੀਐਮ ਦੇ ਪੀਏ ਤੇ ਭ੍ਰਿਸ਼ਟਾਚਾਰ ਦੇ ਝੂਠੇ ਦੋਸ਼ ਲਗਾਏ ਗਏ ਸੀਗੇ, ਇਸ ਕਰਕੇ ਨੋਟਿਸ ਜਾਰੀ ਕੀਤਾ ਗਿਆ ਹੈ। ਪੀਏ ਨੇ ਮਾਨਹਾਨੀ ਦਾ ਕੇਸ ਦਾਇਰ ਕਰ ਦਿੱਤਾ ਹੈ ਮਜੀਠੀਆ ਦੇ ਖਿਲਾਫ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਅੱਜ ਮਜੀਠੀਆ ਦੇ ਜਿਹੜੇ ਵਕੀਲ ਨੇ ਉਹਨਾਂ ਦੀ ਅਰਜ਼ੀ ਨੂੰ ਗਲਤ ਦੱਸਿਆ ਗਿਆ ਹਾਈ ਕੋਰਟ ਦੇ ਵੱਲੋਂ ਤੇ ਉਹਨਾਂ ਨੂੰ ਮਾਫੀ ਮੰਗਣੀ ਪਈ ਹੈ ਹਾਈ ਕੋਰਟ ਦੇ ਵੱਲੋਂ ਤੇ ਇੱਥੇ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਮਜੀਠੀਆ ਨੂੰ।
ਹਾਂ ਬਿਲਕੁਲ, ਦੇਖੋ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਮੁਸ਼ਕਲਾਂ ਜੋ ਕਿ ਹੁਣ ਹੋਰ ਵੀ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀਆਂ, ਕਿਉਂਕਿ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵੱਲੋਂ ਜੋ ਕਿ ਬਿਕਰਮ ਮਜੀਠੀਆ ਨੂੰ ਨੋਟਿਸ ਭੇਜ ਦਿੱਤਾ ਗਿਆ। ਮਾਨਹਾਨੀ ਦੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜੋ ਕਿ ਨੋਟਿਸ ਦਿੱਤਾ ਗਿਆ। ਸੀਐਮ ਦੇ ਜਿਹੜੇ ਪੀਐਸ ਨੇ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਝੂਠੇ ਆਰੋਪ ਜੋ ਕੀ ਹੈ ਉਹ ਲਾਏ ਗਏ ਸੀਗੇ, ਤਾਂ ਉਸ ਤੋਂ ਉਸ ਤੋਂ ਬਾਅਦ ਜੋ ਕੀ ਹੈ ਹੁਣ ਨੋਟਿਸ ਜੋ ਕਿ ਉਹ ਭੇਜ ਦਿੱਤਾ ਗਿਆ। ਪੀਐਸ ਨੇ ਜੋ ਕਿ ਦਾਇਰ ਕੀਤਾ ਸੀਗਾ ਮਾਨਹਾਨੀ ਦਾ ਮੁਕੱਦਮਾ।
ਇਹ ਬਣਿਆ ਸੀਗਾ ਕਿਤੇ ਨਾ ਕਿਤੇ ਕਿ ਕਿਸ ਤਰੀਕੇ ਨਾਲ ਜੋ ਕੀ ਹੈ ਭ੍ਰਸ਼ਟਾਚਾਰ ਕੀਤਾ ਜਾ ਰਿਹਾ। ਤਾਂ ਜਦੋਂ ਐਲੀਗੇਸ਼ਨ ਲੱਗੇ, ਉਸ ਦੇ ਪਿੱਛੇ ਕੋਈ ਮੰਗੇ ਗਏ ਸੀਗੇ ਕਿ ਬੇਸ ਦਿੱਤੇ ਜਾਣ, ਉਹ ਬੇਸ ਜੋ ਕੀ ਹੈ ਉਹ ਬਿਕਰਮ ਸਿੰਘ ਮਜੀਠੀਆ ਦੇ ਕੋਲ ਨਹੀਂ ਸੀਗੇ। ਤਾਂ ਦੇਖੋ, ਇੱਕ ਪਾਸੇ ਪਹਿਲਾਂ ਹੀ ਬਿਕਰਮ ਸਿੰਘ ਮਜੀਠੀਆ ਤੇ ਲੀਗਲ ਪ੍ਰੋਸੀਡਿੰਗ ਚੱਲ ਰਹੀ ਹੈ, ਤਾਂ ਦੂਜੇ ਪਾਸੇ ਹੁਣ ਕਿਹਾ ਜਾ ਸਕਦਾ ਕਿ ਜਿਹੜਾ ਖਾਸ ਤੌਰ ਤੇ ਹੁਣ ਮਾਨਹਾਨੀ ਦਾ ਵੀ ਕੇਸ ਪਾਇਆ ਸੀਗਾ, ਉਹ ਵੀ ਕਿਤੇ ਨਾ ਕਿਤੇ ਉਲਟ ਪੈਂਦਾ ਹੋਇਆ ਨਜ਼ਰ ਆ ਰਿਹਾ ਬਿਕਰਮ ਸਿੰਘ ਮਜੀਠੀਆ ਤੇ, ਕਿਉਂਕਿ ਉਹਨਾਂ ਵੱਲੋਂ ਭ੍ਰਸ਼ਟਾਚਾਰ ਦੇ ਆਰੋਪ ਜੋ ਕੀ ਆ ਉਹ ਪੀਐਸ ਤੇ ਲਾਏ ਗਏ ਸੀਗੇ। ਇਸ ਦੇ ਕਰਕੇ ਹੁਣ ਉਹਨਾਂ ਤੇ ਹੀ ਉਲਟ ਜੋ ਕੀ ਕੇਸ ਹੁੰਦਾ ਨਜ਼ਰ ਆਇਆ, ਜਦੋਂ ਮਾਨਹਾਨੀ ਦਾ ਦਾਅਵਾ ਉਹਨਾਂ ਦੇ ਉੱਪਰ ਲੱਗਦਾ।
ਜੀ ਅਨਮੋਲ, ਤੇ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਅੱਜ ਵਕੀਲ ਜਿਹੜੇ ਨੇ ਮਜੀਠੀਆ ਦੇ, ਉਹਨਾਂ ਨੇ ਵੀ ਮਾਫੀ ਮੰਗੀ ਹੈ ਹਾਈਕੋਰਟ ਤੋਂ। ਦੱਸਿਆ ਜਾ ਰਿਹਾ ਹੈ ਕਿ ਕੋਈ ਗਲਤ ਅਰਜ਼ੀ ਉਹਨਾਂ ਨੇ ਲਗਾ ਦਿੱਤੀ ਸੀਗੀ, ਤਾਂ ਕੀ ਕੁਝ ਇਹ ਪੂਰਾ ਮਾਮਲਾ ਹੈ?
ਜੀ ਬਿਲਕੁਲ, ਦੇਖੋ ਅੱਜ ਖਾਸ ਤੌਰ ਤੇ ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਵੱਲੋਂ ਅਰਜ਼ੀ ਲਾਈ ਗਈ ਸੀਗੀ ਕਿ ਪਹਿਲਾਂ ਤਾਂ ਜੋ ਕੀ ਹੈ ਐਲੀਗੇਸ਼ਨ ਲਾਏ ਗਏ ਪੀਐਸ ਤੇ ਕਰਪਸ਼ਨ ਦੇ, ਉਹ ਚਾਰਜੇਸ ਜੋ ਕੀ ਹੈ ਉਹ ਝੂਠੇ ਸਾਬਿਤ ਹੁੰਦੇ ਆ। ਤਾਂ ਉਸ ਚੀਜ਼ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਇੱਕ ਐਲੀਗੇਸ਼ਨ ਉਹਨਾਂ ਦੇ ਜਿਹੜੇ ਗਲਤ ਸਾਬਿਤ ਹੁੰਦੇ ਨਜ਼ਰ ਆਏ, ਜਿਸ ਦੇ ਕਰਕੇ ਉਹਨਾਂ ਦੇ ਉਹਨਾਂ ਦੇ ਉੱਪਰ ਜੋ ਕੀ ਹੁਣ ਕਾਰਵਾਈ ਜੋ ਕੀ ਹੋ ਸਕਦੀ ਹੈ। ਫਟਕਾਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਹਾਈਕੋਰਟ ਤੋਂ ਜ਼ੋਰਦਾਰ ਝਟਕਾ ਜੋ ਕੀ ਮਿਲਿਆ, ਕਿਉਂਕਿ ਹਾਈਕੋਰਟ ਦੇ ਵਿੱਚ ਮਜੀਠੀਆ ਦੇ ਵਕੀਲ ਨੇ ਨੂੰ ਫਟਕਾਰ ਮਿਲੀ ਹੈ। ਬਲਕਿ ਮਜੀਠੀਆ ਦੇ ਵਕੀਲ ਨੇ ਜੋ ਕਿ ਗਲਤ ਐਪਲੀਕੇਸ਼ਨ ਲਾਈ ਸੀਗੀ ਕੋਰਟ ਦੇ ਵਿੱਚ, ਕਿਹਾ ਗਿਆ ਸੀਗਾ ਕਿ ਕੁਐਸ਼ ਜੋ ਕਿ ਉਹ ਕੀਤਾ ਜਾਵੇ ਜੋ ਕੁਝ ਐਫ I R ਹੋਈ ਹੈ ਬਿਕਰਮ ਸਿੰਘ ਮਜੀਠੀਆ ਤੇ, ਤਾਂ ਕੁਐਸ਼ਿੰਗ ਦੀ ਅਰਜ਼ੀ ਨੂੰ ਜੋ ਕੀ ਹੈ ਕਿਤੇ ਨਾ ਕਿਤੇ ਮਾਨਯੋਗ ਅਦਾਲਤ ਵੱਲੋਂ ਗਲਤ ਜੋ ਕੀ ਹੈ ਇਨਅਪਰੋਪਰੀਏਟ ਸਮਝਿਆ ਗਿਆ, ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੂੰ ਅੱਜ ਖਾਸ ਤੌਰ ਤੇ ਫਟਕਾਰ ਮਾਰੀ ਗਈ।
ਜੀ ਜੀ ਹੂੰ
ਤੇ ਬਹੁਤ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਨਾਲ ਕੋਸ਼ਿਸ਼ ਕੀਤੀ ਗਈ ਸੀ ਕਿ ਇਸ ਨੂੰ ਕੁਐਸ਼ ਕਰ ਦਿੱਤਾ ਜਾਵੇ, ਲੇਕਿਨ ਜੋ ਐਲੀਗੇਸ਼ਨ ਸਾਬਿਤ ਹੋ ਚੁੱਕੇ ਨੇ, ਜੋ ਕੈਸ਼ ਬਰਾਮਦ ਹੋ ਚੁੱਕਿਆ, ਉਸ ਨੂੰ ਬੇਸਲੈਸ ਕਿਵੇਂ ਦੱਸਿਆ ਜਾਵੇ ਕੋਰਟ ਵੱਲੋਂ, ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਕੋਰਟ ਵੱਲੋਂ ਇਹ ਫਟਕਾਰ ਲਾਈ ਗਈ ਹੈ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।